ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਐਵੇਂ ਹੀ ਨਹੀਂ ਹੁੰਦੀਆਂ ਜ਼ਿੰਦਗੀ ਵਿੱਚ ਤਬਦੀਲੀਆਂ। ਰੌਸ਼ਨ ਹੋਣ ਦੇ ਲਈ ਮੋਮ ਨੂੰ ਵੀ ਪਿਘਲਣਾ ਪੈਂਦਾ ਹੈ। ਇੱਕ ਵਾਰ ਦੀ ਗੱਲ ਹੈ, ਰਾਜਾ ਵਿਕਰਮ ਦੇ 100 ਪੁੱਤਰ ਸਨ ਅਤੇ ਰਾਜਾ ਸਾਹਿਬ ਦੀ ਉਮਰ ਘਟਦੀ ਜਾ ਰਹੀ ਸੀ। ਉਹਨਾਂ ਨੇ ਉੱਤਰਾਧਿਕਾਰੀ ਦਾ ਚੁਣਾਵ ਕਰਨਾ ਸੀ, ਅਗਲੇ ਰਾਜਾ ਦੀ ਘੋਸ਼ਣਾ ਕਰਨੀ ਸੀ। ਉਹ ਚਾਹੁੰਦੇ ਸਨ ਕਿ ਅਜਿਹਾ ਰਾਜਾ ਹੋਵੇ ਜੋ ਪ੍ਰਜਾ ਦਾ ਖਿਆਲ ਰੱਖੇ, ਪ੍ਰਜਾ ਵੀ ਖੁਸ਼ ਰਹੇ, ਰਾਜ ਦਾ ਵਿਸਥਾਰ ਵੀ ਕਰੇ। ਕੁੱਲ ਮਿਲਾ ਕੇ ਇੱਕ ਵਧੀਆ ਰਾਜਾ ਉਹ ਚੁਣਨਾ ਚਾਹੁੰਦੇ ਸਨ। ਪਰ 100 ਰਾਜਕੁਮਾਰ ਸਨ। ਰਾਜਾ ਸਾਹਿਬ ਸਭ ਨਾਲ ਪਿਆਰ ਬਰਾਬਰ ਕਰਦੇ ਸਨ। ਰਾਣੀ ਵੀ ਸਭ ਨਾਲ ਬਰਾਬਰ ਪਿਆਰ ਕਰਦੀ ਸੀ। ਇੱਕ ਦਾ ਚੁਣਾਵ ਕਰੀਏ ਤਾਂ ਕਰੀਏ ਕਿਵੇਂ? ਰਾਜਾ ਨੇ ਇੱਕ ਤਰਕੀਬ ਸੋਚੀ ਅਤੇ ਉਹਨਾਂ ਨੇ ਕਿਹਾ ਕਿ ਸਾਰੇ ਰਾਜਕੁਮਾਰਾਂ ਨੂੰ ਕਿ ਤੁਹਾਡੇ ਲਈ ਭੋਜ ਰੱਖਿਆ ਗਿਆ ਹੈ, ਅੱਜ ਸ਼ਾਮ ਤੁਸੀਂ ਸਭ ਨੇ ਆਉਣਾ ਹੈ। ਸਾਰੇ ਰਾਜਕੁਮਾਰ ਪਹੁੰਚੇ। ਰਾਜ ਮਹਿਲ ਦੇ ਸਾਹਮਣੇ ਜੋ ਆਂਗਨ ਸੀ, ਉੱਥੇ ਭੋਜ ਦੀਆਂ ਤਿਆਰੀਆਂ ਕੀਤੀਆਂ ਗਈਆਂ। ਸਭ ਰਾਜਕੁਮਾਰਾਂ ਨੂੰ ਬੈਠਣ ਦਾ ਪ੍ਰਬੰਧ ਕੀਤਾ ਗਿਆ। ਸਭ ਆ ਕੇ ਬੈਠੇ। ਰਾਜਾ ਸਾਹਿਬ ਉਸ ਭੋਜ ਵਿੱਚ ਨਹੀਂ ਪਹੁੰਚੇ, ਪਰ ਪਰਦੇ ਪਿੱਛੇ ਉਹ ਸਭ ਦੇਖ ਰਹੇ ਸਨ। ਤਾਂ ਜਿਵੇਂ ਹੀ ਭੋਜ ਸ਼ੁਰੂ ਹੋਣ ਵਾਲਾ ਸੀ ਤਾਂ ਰਾਜਾ ਦੇ ਸੇਵਕਾਂ ਨੇ ਕੁੱਤੇ ਛੱਡ ਦਿੱਤੇ, ਸ਼ਿਕਾਰੀ ਕੁੱਤੇ ਉੱਥੇ ਛੱਡ ਦਿੱਤੇ। ਹੁਣ ਕੁਝ ਰਾਜਕੁਮਾਰ ਗੁੱਸੇ ਵਿੱਚ ਖੜ੍ਹੇ ਹੋ ਗਏ। ਸ਼ਿਕਾਰ ਕਰਨ ਲਈ ਨਿਕਲ ਗਏ ਉਹਨਾਂ ਸ਼ਿਕਾਰੀ ਕੁੱਤਿਆਂ ਦਾ। ਕੁਝ ਜੋ ਰਾਜਕੁਮਾਰ ਸਨ ਉਹ ਡਰ ਕੇ ਭੱਜ ਗਏ। ਹਫੜਾ ਦਫੜੀ ਦਾ ਮਾਹੌਲ ਬਣ ਗਿਆ ਅਤੇ ਇਹ ਜੋ ਗੱਲ ਸੀ ਰਾਜ ਵਿੱਚ ਪਹੁੰਚ ਗਈ ਕਿ ਉੱਥੇ ਭੋਜਨ ਹੋ ਹੀ ਨਹੀਂ ਸਕਿਆ। ਹੁਣ ਪ੍ਰਜਾ ਵੀ ਪਰੇਸ਼ਾਨ ਸੀ ਕਿ ਰਾਜਾ ਨੇ ਉੱਤਰਾਧਿਕਾਰੀ ਦਾ ਚੁਣਾਵ ਕੀਤਾ ਹੋਵੇਗਾ ਤਾਂ ਕਿਵੇਂ ਕੀਤਾ ਹੋਵੇਗਾ। ਪਰ ਰਾਜਾ ਸਾਹਿਬ ਨੇ ਅਗਲੇ ਦਿਨ ਐਲਾਨ ਕਰਵਾ ਦਿੱਤਾ ਕਿ ਅੱਜ ਜਦੋਂ ਸਭਾ ਲੱਗੇਗੀ ਤਾਂ ਤੁਹਾਡੇ ਸਾਹਮਣੇ ਰਾਜ ਦਾ ਅਗਲਾ ਰਾਜਾ ਹੋਵੇਗਾ। ਉੱਤਰਾਧਿਕਾਰੀ ਦਾ ਚੁਣਾਵ ਕਰ ਲਿਆ ਗਿਆ ਹੈ। ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਲੋਕਾਂ ਨੂੰ ਕਿ ਹੋ ਕੀ ਰਿਹਾ ਹੈ। ਸਭਾ ਲੱਗੀ। ਰਾਜਾ ਵਿਕਰਮ ਨੇ ਸਾਰੇ ਰਾਜਕੁਮਾਰਾਂ ਨੂੰ ਬੁਲਾਇਆ। ਉੱਥੇ ਮੰਤਰੀ ਸਨ, ਪ੍ਰਜਾ ਸੀ, ਸਭ ਸਨ ਉੱਥੇ। ਉਹਨਾਂ ਨੇ ਇੱਕ ਸਵਾਲ ਸਭ ਨੂੰ ਪੁੱਛਿਆ। ਪਹਿਲੇ ਰਾਜਕੁਮਾਰ ਨੂੰ ਪੁੱਛਿਆ ਜੋ ਸਭ ਤੋਂ ਵੱਡੇ ਸਨ, ਜੇਠੇ ਸਨ, ਕੀ ਤੁਸੀਂ ਭੋਜਨ ਕੀਤਾ? ਤਾਂ ਉਹਨਾਂ ਨੇ ਕਿਹਾ ਕਿ ਕਿੱਥੇ ਕਰਦਾ ਮਹਾਰਾਜ, ਪਿਤਾ ਜੀ, ਤੁਸੀਂ ਤਾਂ ਜਾਣਦੇ ਹੀ ਹੋ ਕਿ ਸਾਡੇ ਪਹਿਰੇਦਾਰ ਇੰਨੇ ਨਿਕੰਮੇ ਹੋ ਚੁੱਕੇ ਹਨ, ਇਹ ਸ਼ਿਕਾਰੀ ਕੁੱਤਿਆਂ ਤੱਕ ਨੂੰ ਨਹੀਂ ਰੋਕ ਪਾਏ। ਸਾਨੂੰ ਜਾ ਕੇ ਸ਼ਿਕਾਰ ਕਰਨਾ ਪਿਆ। ਤਿੰਨ ਚਾਰ ਨੂੰ ਮੈਂ ਜਾ ਕੇ ਨਿਪਟਾ ਦਿੱਤਾ। ਦੂਜੇ ਰਾਜਕੁਮਾਰ ਨੂੰ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਪਿਤਾ ਜੀ, ਮੈਂ ਤਾਂ ਡਰ ਕੇ ਭੱਜ ਗਿਆ ਸੀ, ਮੈਨੂੰ ਡਰ ਲੱਗ ਰਿਹਾ ਸੀ ਤਾਂ ਮੈਂ ਉੱਥੇ ਰੁਕਿਆ ਨਹੀਂ। ਇਸ ਤਰ੍ਹਾਂ ਵਾਰੀ-ਵਾਰੀ ਸਭ ਨੇ ਘੁਮਾ ਫਿਰਾ ਕੇ ਜਵਾਬ ਦਿੱਤੇ। ਇੱਕ ਰਾਜਕੁਮਾਰ ਨੇ ਕਿਹਾ ਕਿ ਹਾਂ ਪਿਤਾ ਜੀ, ਮੈਂ ਭੋਜਨ ਕੀਤਾ, ਭੋਜਨ ਬਹੁਤ ਸਵਾਦਿਸ਼ਟ ਸੀ। ਉਸ ਰਾਜਕੁਮਾਰ ਦਾ ਨਾਂ ਸੀ ਸ਼ਾਂਤਨੂ। ਰਾਜਾ ਸਾਹਿਬ ਨੇ ਕਿਹਾ, ਸ਼ਾਂਤਨੂ, ਸਭਾ ਨੂੰ ਦੱਸੋ ਕਿ ਤੁਸੀਂ ਭੋਜਨ ਕੀਤਾ ਤਾਂ ਕੀਤਾ ਕਿਵੇਂ? ਸ਼ਾਂਤਨੂ ਨੇ ਦੱਸਿਆ ਕਿ 99 ਰਾਜਕੁਮਾਰਾਂ ਦੀ ਥਾਲੀ ਉੱਥੇ ਪਕਵਾਨਾਂ ਨਾਲ ਸਜੀ ਹੋਈ ਰੱਖੀ ਹੋਈ ਸੀ। ਜਿਵੇਂ ਹੀ ਕੋਈ ਕੁੱਤਾ ਮੇਰੀ ਤਰਫ ਆਉਂਦਾ, ਮੈਂ ਥਾਲੀ ਨੂੰ ਅੱਗੇ ਕਰ ਦਿੰਦਾ, ਖਾਲੀ ਕਰ ਦਿੰਦਾ। ਜੋ ਸ਼ਿਕਾਰੀ ਕੁੱਤਾ ਸੀ, ਉਹ ਖਾਣਾ ਖਾਣ 'ਚ ਬਿਜ਼ੀ ਹੋ ਜਾਂਦਾ ਤੇ ਇਸ ਤਰ੍ਹਾਂ ਮੈਂ ਆਪਣਾ ਭੋਜਨ ਬਹੁਤ ਵਧੀਆ ਤਰੀਕੇ ਨਾਲ ਕੀਤਾ। ਬਹੁਤ ਸਵਾਦ ਭੋਜਨ ਸੀ। ਇਹ ਜਵਾਬ ਸੁਣ ਕੇ ਸਭਾ ਵਿੱਚ ਤਾੜੀਆਂ ਵੱਜਣ ਲੱਗੀਆਂ ਅਤੇ ਰਾਜਾ ਸਾਹਿਬ ਨੇ ਐਲਾਨ ਕਰ ਦਿੱਤਾ ਕਿ ਅਗਲੇ ਰਾਜਾ ਦਾ ਨਾਮ ਹੈ ਸ਼ਾਂਤਨੂ। ਇਹ ਛੋਟੀ ਜਿਹੀ ਕਹਾਣੀ ਸਾਨੂੰ ਦੱਸਦੀ ਹੈ ਕਿ ਜ਼ਿੰਦਗੀ ਵਿੱਚ ਹਰ ਕਿਸੇ ਕੋਲ ਸਮੱਸਿਆਵਾਂ ਹਨ, ਅਸਫਲਤਾਵਾਂ ਦਾ ਹੋਣਾ। ਰੋਣਾ ਬੰਦ ਕਰੋ, ਪ੍ਰੋਬਲਮਸ ਦੇ ਬਾਰੇ ਵਿੱਚ ਗੱਲ ਕਰਨਾ ਬੰਦ ਕਰੋ, ਸੋਲਿਊਸ਼ਨਸ ਦੇ ਬਾਰੇ ਵਿੱਚ ਗੱਲ ਕਰਨਾ ਸ਼ੁਰੂ ਕਰੋ। ਤੁਹਾਡੇ ਆਸ-ਪਾਸ ਹੀ ਕਿਤੇ ਸੋਲਿਊਸ਼ਨ ਹਨ, ਜੇਕਰ ਤੁਸੀਂ ਚਾਹੋ ਤਾਂ ਆਸਾਨੀ ਨਾਲ ਤੁਹਾਨੂੰ ਮਿਲ ਸਕਦੇ ਹਨ। ਧੰਨਵਾਦ।